ਹਾਲ ਹੀ 'ਚ ਫਿਰ ਸਮਾਰਟਫੋਨ ਬਲਾਸਟ ਹੋਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਨੂੰ ਯੂਜ਼ਰ ਨੂੰ ਫਿਰ ਤੋਂ ਡਰਾ ਦਿੱਤਾ। ਇਸ ਵਾਰ ਰੈਡਿਟ ਨੇ ਇੱਕ ਯੂਜ਼ਰ ਦੇ ਹਾਲ ਹੀ ਇੱਕ ਡਰਾਉਣੀ ਘਟਨਾ ਬਾਰੇ ਦੱਸਿਆ, ਜਿਸ ਉਸ ਨੇ Google Pixel six A charging ਦੌਰਾਨ ਬਲਾਸਟ ਹੋ ਗਿਆ। ਯੂਜ਼ਰ ਨੇ ਦੱਸਿਆ ਕਿ ਹਾਦਸਾ ਹਾਦਸਾ ਉਸ ਸਮੇਂ ਹੋਇਆ ਜਦੋਂ ਉਹ ਗਹਿਰੀ ਨੀਂਦ 'ਚ ਸੁੱਤਾ ਹੋਇਆ ਸੀ ਅਤੇ ਫੋਨ ਉਸ ਦੇ ਸਿਰ ਤੋਂ ਥੋੜ੍ਹਾ ਦੂਰ ਰੱਖਿਆ ਹੋਇਆ ਸੀ। ਗੱਲ ਕਰੀਏ ਦੂਜੀ ਖਬਰ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੂੰ ਉਸ ਸਮੇਂ ਭਾਰੀ ਸਦਮਾ ਲੱਗਿਆ ਜਦੋਂ ਉਹਨਾਂ ਦੇ ਜੀਜਾ ਗੁਰਵਿੰਦਰ ਸਿੰਘ ਦੀ ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋਣ ਤੋਂ ਬਾਅਦ ਇਲਾਜ ਦਰਮਿਆਨ ਮੌਤ ਹੋ ਗਈ। ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਦੇ ਜੀਜਾ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਸਨ, ਜੋ ਕਿ ਆਪਣੇ ਪਿੰਡ ਤੋਂ ਅੰਮ੍ਰਿਤਸਰ ਰਾਇਸੇ ਜਾ ਰਹੇ ਸਨ। ਰਸਤੇ ਵਿੱਚ ਰੋਡ ਹਾਦਸੇ ਨਾਲ ਉਹਨਾਂ ਦੀ ਮੌਤ ਹੋ ਗਈ। ਗੱਲ ਕਰੀਏ ਤੀਜੀ ਖਬਰ ਦੀ, ਪਟਿਆਲਾ ਸ਼ਹਿਰ ਵਿਖੇ ਅੱਜ ਸਿਆਸੀ।